ਪੰਜਾਬ ਦਾ ਵੱਡਾ ਕਲਾਕਾਰ ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਸੀ। ਪੂਰਾ ਪੰਜਾਬ ਕੱਲ੍ਹ ਫੁੱਟ-ਫੁੱਟ ਰਾਜਵੀਰ ਜਵੰਦੇ ਦੇ ਲਈ ਰੋਂਦਾ ਰਿਹਾ, ਅੱਖਾਂ ਨਮ ਸੀ। ਪੂਰੇ ਪੰਜਾਬੀ ਸੰਗੀਤ ਜਿਹੜੀ ਇੰਡਸਟਰੀ ਆ, ਉਹਨਾਂ ਦੇ ਜੱਦੀ ਪਿੰਡ ਪੋਨਾ ਦੇ ਵਿੱਚ ਪਹੁੰਚੀ ਸੀ, ਜਿੱਥੇ ਉਹਨਾਂ ਦੀ ਜਿਹੜੀ ਅੰਤਮ ਸੰਸਾਰ, ਅੰਤਮ ਜਿਹੜੀ ਯਾਤਰਾ ਉਹ ਕੱਢੀ ਜਾਣੀ ਸੀ, ਅੰਤਮ ਅਰਦਾਸ ਕੀਤੀ ਜਾਣੀ ਸੀ। ਵੱਡੀ ਤਾਦਾਦ ਦੇ ਵਿੱਚ ਲੋਕ ਮੌਜੂਦ ਸੀ, ਹਰ ਇੱਕ ਦੀ ਜਿਹੜੀ ਅੱਖ ਆ ਉਹ ਨਮ ਸੀ। ਤੁਹਾਨੂੰ ਦੱਸ ਦਿੰਨੇ ਆ ਕਿ ਜਿੰਨੇ ਪੰਜਾਬ ਦੇ ਟੌਪ ਦੇ ਕਲਾਕਾਰ ਆ, ਸਾਰਿਆਂ ਦੇ ਨਾਲ ਬਹੁਤ ਪਿਆਰ ਸੀ ਰਾਜਵੀਰ ਜਵੰਦੇ ਦਾ। ਕਦੇ ਕਿਸੇ ਕੰਟਰੋਵਰਸੀ ਦੇ ਵਿੱਚ ਨਹੀਂ ਪਿਆ ਸੀ। ਆਮ ਤੌਰ ਤੇ ਆਪਾਂ ਵੇਖਿਆ ਕਿ ਧੜਿਆਂ ਦੇ ਵਿੱਚ ਵੰਡੀ ਹੋਈ ਆ ਪੰਜਾਬ ਦੀ ਜਿਹੜੀ ਸੰਗੀਤਕ ਇੰਡਸਟਰੀ ਆ, ਪਰ ਰਾਜਵੀਰ ਜਵੰਦਾ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ, ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਉਹ ਸਾਰਿਆਂ ਦੇ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਵਿਚਰਦਾ ਸੀ। ਸਾਰਿਆਂ ਦੇ ਨਾਲ ਉਸ ਦਾ ਜਿਹੜਾ ਮੋਹ ਪਿਆਰ ਸੀ, ਆਪਣੇ ਕੰਮ ਤੀਕਰ ਮਤਲਬ ਸੀ, ਕੰਮ ਕਰਦਾ ਸੀ, ਉਸ ਤੋਂ ਬਾਅਦ ਇੰਜੋਏ ਕਰਨ ਦੇ ਲਈ ਉਹ ਚਲਾ ਜਾਂਦਾ ਸੀ। ਤੁਹਾਨੂੰ ਦੱਸ ਦਿੰਦੇ ਆ ਕਿ ਇਸ ਨਾਮੀ ਕਲਾਕਾਰ ਦੀ ਡਾਇਰੀ ਦੇ ਵਿੱਚ 62 ਅਖਾੜੇ ਬੁੱਕ ਪਏ ਸੀ। 62 ਅਖਾੜੇ ਇਸ ਸੀਜ਼ਨ ਦੇ ਇਸ ਕਲਾਕਾਰ ਦੇ ਬੁੱਕ ਛੱਡ ਕੇ ਗਿਆ। ਇੰਨਾ ਕੰਮ ਦਿੱਤਾ ਸੀ ਪ੍ਰਮਾਤਮਾ ਨੇ ਇਸ ਨੂੰ, ਸੋਹਣੀ ਸੂਰਤ ਸੀ। ਜੇਕਰ ਕਿਸੇ ਨੇ ਦੱਸਣਾ ਹੋਵੇ ਕਿ ਪੰਜਾਬੀ ਕਿਵੇਂ ਦੇ ਹੁੰਦੇ ਆ, ਤੇ ਉਸ ਦੀ ਇੱਕ ਜੇਕਰ ਫੋਟੋ ਭੇਜਣੀ ਹੋਵੇ, ਰਾਜਵੀਰ ਜਵੰਦੇ ਦੀ ਫੋਟੋ ਭੇਜ ਕੇ ਦੱਸ ਸਕਦਾ ਕਿ ਪੰਜਾਬੀ ਐਵੇਂ ਦੇ ਹੁੰਦੇ ਆ। ਸਾਰੇ ਗੁਣ ਸੀ ਉਸ ਦੇ ਵਿੱਚ। ਲੰਮਾ ਲੱਚਾ ਗੱਭਰੂ, ਸਿਰ ਦੇ ਉੱਤੇ ਦਸਤਾਰ, ਗੋਰਾ ਰੰਗ, ਫੁਰਤੀਲਾ, ਚੰਚਲ ਸੁਭਾਅ ਤੇ ਕਿਸੇ ਨੂੰ ਕੁਛ ਨਹੀਂ ਕਹਿਣਾ, ਸਿਰਫ ਆਪਣੇ ਕੰਮ ਤੀਕਰ ਮਤਲਬ ਰੱਖਣਾ, ਕੋਈ ਚਲਾਕੀ ਨਹੀਂ, ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ, ਕੰਮ ਕਰਨਾ, ਇੰਜੋਏ ਕਰਨਾ। ਜੇਕਰ ਕਿਸੇ ਦੇ ਘਰ ਅਖਾੜਾ ਲਾਉਣ ਜਾਂਦਾ ਸੀ ਤੇ ਟਾਈਮ ਨਹੀਂ ਟਪਾਉਂਦਾ ਸੀ। ਇਸ ਕਰਕੇ ਇਸ ਕਲਾਕਾਰ ਦੇ ਬਹੁਤ, ਜੇਕਰ ਕਿਸੇ ਦੇ ਅਖਾੜਾ ਲਾਉਣ ਜਾਂਦਾ ਸੀ, ਕੋਈ ਬਾਊਂਸਰ ਨਾਲ ਨਹੀਂ ਹੁੰਦਾ ਸੀ, ਆਪਣੀ ਸਿਕਿਉਰਿਟੀ ਆਪ ਕਰਦਾ ਸੀ ਇਹ ਨੌਜਵਾਨ ਕਲਾਕਾਰ। ਕਦੇ ਕਿਸੇ ਨੇ ਇਸ ਨੂੰ ਫਿਰੌਤੀ ਨਹੀਂ ਮੰਗੀ, ਕਦੇ ਕਿਸੇ ਨੇ ਇਸ ਨੂੰ ਉੱਚਾ ਨੀਵਾਂ ਨਹੀਂ ਬੋਲਿਆ। ਵੱਡੀ ਤਾਦਾਦ ਦੇ ਵਿੱਚ ਪੰਜਾਬ ਦੇ ਲੋਕ ਇਸ ਨੌਜਵਾਨ ਕਲਾਕਾਰ ਦੇ ਫੈਨ ਸੀ। ਸਿਰ ਤੇ ਦਸਤਾਰ ਹੋਣ ਕਰਕੇ ਜਿੱਥੇ ਇੱਕ ਪੰਜਾਬੀਅਤ ਨੂੰ ਘਾਟਾ ਪਿਆ, ਉੱਥੇ ਜਿਹੜੇ ਸਿੱਖ ਨੌਜਵਾਨ ਆ, ਉਹਨਾਂ ਦੇ ਲਈ ਪ੍ਰੇਰਨਾ ਸਰੋਤ ਸੀ। ਉਹਨਾਂ ਨੂੰ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਇੱਕ ਮੱਧਮ ਵਰਗੀ ਪਰਿਵਾਰ ਚੋਂ ਉੱਠ ਕੇ ਐਡਾ ਨਾਮ ਹਾਸਲ ਕਰਨਾ, ਆਪਣੇ ਪਿੰਡ ਦਾ ਨਾਮ ਚਮਕਾਉਣਾ, ਮਾਂ ਪਿਓ ਦਾ ਨਾਮ ਚਮਕਾਉਣਾ, ਪੂਰੀ ਦੁਨੀਆ ਦੇ ਵਿੱਚ ਜਿਹੜਾ ਨਾਮ ਹੋਣਾ, ਇਹ ਬਹੁਤ ਵੱਡੀ ਗੱਲ ਆ। ਬਹੁਤ ਘੱਟ ਲੋਕਾਂ ਦੇ ਹਿੱਸੇ ਇਹੋ ਜਿਹੀ ਜਿਹੜੀ ਰਾਜਵੀਰ ਜਵੰਦੇ ਨੂੰ ਸ਼ੋਹਰਤ ਮਿਲੀ ਸੀ, ਉਹ ਬਹੁਤ ਘੱਟ ਲੋਕਾਂ ਨੂੰ ਜਿਹੜੀ ਨਸੀਬ ਹੁੰਦੀ ਆ। ਤੇ ਜਿਹੜਾ ਛੋਟਾ ਬੱਚਾ ਜਿਹੜਾ